ਬੀਬੀ ਰਜਨੀ ਦਾ ਨਾਂ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ। ਇਤਿਹਾਸ ਵਿੱਚ ਖਾਸ ਜਗ੍ਹਾ ਹੈ ਬੀਬੀ ਰਜਨੀ ਦੀ। ਬੀਬੀ ਰਜਨੀ ਨੂੰ ਉਹਨਾਂ ਦੇ ਪਿਤਾ ਜੀ ਨੇ ਜਾਣ ਬੁੱਝ ਕੇ ਇੱਕ ਪਿੰਗਲੇ ਨਾਲ ਵਿਆਹ ਦਿੱਤਾ, ਕਿਉਂਕਿ ਬੀਬੀ ਰਜਨੀ ਦੇ ਅਮੀਰ ਪਿਤਾ ਜੀ ਬੀਬੀ ਰਜਨੀ ਦੇ ਰੱਬ ਦਾ ਨਾਮ ਲੈਣ ਤੋਂ ਨਾਰਾਜ਼ ਸੀ। ਬੀਬੀ ਰਜਨੀ ਦੇ ਪਿਤਾ ਜੀ ਕਿਉਂ ਨਹੀਂ ਚਾਹੁੰਦੇ ਸੀ ਕਿ ਬੀਬੀ ਰਜਨੀ ਰੱਬ ਦਾ ਨਾਮ ਲਵੇ? ਆਓ ਜਾਣਦੇ ਹਾਂ ਇਸ ਕਹਾਣੀ ਦੇ ਜ਼ਰੀਏ। ਪੱਟੀ ਸ਼ਹਿਰ ਦਾ ਇੱਕ ਸ਼ਾਹੂਕਾਰ ਸੀ, ਜਿਸ ਦਾ ਨਾਮ ਦੂਨੀ ਚੰਦ ਸੀ। ਬਹੁਤ ਜ਼ਿਆਦਾ ਨਾਮ ਸੀ ਉਸ ਸ਼ਾਹੂਕਾਰ ਦਾ ਉਸ ਇਲਾਕੇ ਦੇ ਵਿੱਚ। ਪੈਸਾ, ਜਗ੍ਹਾ, ਜ਼ਮੀਨ ਬਹੁਤ ਸਾਰੀ ਸੀ ਉਸਦੇ ਕੋਲ। ਉਸਦੀਆਂ ਸੱਤ ਧੀਆਂ ਸੀ, ਪੁੱਤ ਨਹੀਂ ਸੀ। ਉਹ ਰੱਬ ਅੱਗੇ ਮਿੰਨਤਾਂ ਤਰਲੇ ਕਰਦਾ ਰਹਿੰਦਾ ਸੀ, ਪਰ ਰੱਬ ਨੇ ਉਸਦੇ ਘਰ ਪੁੱਤਰ ਦੀ ਦਾਤ ਨਾ ਦਿੱਤੀ। ਛੇ ਧੀਆਂ ਦੇ ਬਾਅਦ ਜਿਹੜੀ ਧੀ ਹੋਈ, ਉਸਦਾ ਨਾਮ ਰਜਨੀ ਸੀ। ਬੀਬੀ ਰਜਨੀ ਦੇ ਜਨਮ ਤੋਂ ਬਾਅਦ ਉਸਦਾ ਰੱਬ ਤੋਂ ਭਰੋਸਾ ਉੱਠ ਗਿਆ। ਦੂਨੀ ਚੰਦ ਨੇ ਆਪਣੇ ਇਲਾਕੇ ਦੇ ਮੰਦਰ ਮਸੀਤਾਂ ਬੰਦ ਕਰਵਾ ਦਿੱਤੀਆਂ। ਜੇਕਰ ਕੋਈ ਰੱਬ ਦਾ ਨਾਮ ਲੈਂਦਾ ਸੀ, ਉਸ ਨੂੰ ਸਜ਼ਾ ਦਿੱਤੀ ਜਾਣ ਲੱਗੀ। ਉਹ ਆਪਣੇ ਆਪ ਨੂੰ ਰੱਬ ਕਹਾਉਣ ਲੱਗ ਪਿਆ। ਥੋੜ੍ਹਾ ਸਮਾਂ ਲੰਘਿਆ ਤਾਂ ਬੀਬੀ ਰਜਨੀ ਜਵਾਨ ਹੋ ਗਈ ਅਤੇ ਬੀਬੀ ਰਜਨੀ ਦੀ ਪਰਮਾਤਮਾ ਵਿੱਚ ਬਹੁਤ ਹੀ ਸ਼ਰਧਾ ਸੀ। ਉਹ ਪਰਮਾਤਮਾ ਦਾ ਨਾਮ ਜਪਦੀ ਰਹਿੰਦੀ ਸੀ। ਪਿਤਾ ਦੂਨੀ ਚੰਦ ਨੂੰ ਰਜਨੀ ਦੀ ਇਹ ਗੱਲ ਬਿਲਕੁਲ ਵੀ ਮਨਜ਼ੂਰ ਨਹੀਂ ਸੀ। ਇੱਕ ਦਿਨ ਦੂਨੀ ਚੰਦ ਨੇ ਆਪਣੀਆਂ ਸੱਤਾਂ ਧੀਆਂ ਨੂੰ ਆਪਣੇ ਕੋਲ ਬੁਲਾਇਆ ਤਾਂ ਉਹਨਾਂ ਨੂੰ ਪੁੱਛਣ ਲੱਗਾ, ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਅਤੇ ਕਿਸ ਦਾ ਦਿੱਤਾ ਪਹਿਨਦੀਆਂ ਹੋ? ਤਾਂ ਛੇ ਧੀਆਂ ਨੇ ਕਿਹਾ, ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਖਾਈਦਾ ਹੈ ਅਤੇ ਤੁਹਾਡਾ ਹੀ ਦਿੱਤਾ ਪਾਈਦਾ ਹੈ। ਇਹ ਜੋ ਸੋਨੇ ਦੇ ਗਹਿਣੇ ਅਸੀਂ ਪਾਏ ਹੋਏ ਹੈ, ਇਹ ਵੀ ਤੁਹਾਡੇ ਹੀ ਦਿੱਤੇ ਹੋਏ ਹਨ। ਪਰ ਰਜਨੀ ਚੁੱਪ ਸੀ। ਦੂਨੀ ਚੰਦ ਨੇ ਉਹੀ ਸਵਾਲ ਰਜਨੀ ਤੋਂ ਫੇਰ ਪੁੱਛਿਆ ਤਾਂ ਰਜਨੀ ਨੇ ਜਵਾਬ ਦਿੱਤਾ, ਪਿਤਾ ਜੀ, ਭੈਣਾਂ ਝੂਠ ਬੋਲਦੀਆਂ ਪਈਆਂ ਹਨ। ਅਸੀਂ ਸਾਰੇ ਤਾਂ ਰੱਬ ਦਾ ਦਾ ਦਿੱਤਾ ਖਾਂਦੇ ਹਾਂ। ਰੱਬ ਤਾਂ ਪੱਥਰ ਵਿੱਚ ਜੀਵਾਂ ਨੂੰ ਵੀ ਖਾਣਾ ਪਹੁੰਚਾਉਂਦਾ ਹੈ। ਤੁਸੀਂ ਵੀ ਤਾਂ ਰੱਬ ਦਾ ਦਿੱਤਾ ਖਾਂਦੇ ਹੋ, ਤਾਂ ਮੈਨੂੰ ਵੀ ਰੱਬ ਹੀ ਖਾਣ ਨੂੰ ਦਿੰਦਾ ਹੈ। ਰਜਨੀ ਦਾ ਜਵਾਬ ਸੁਣ ਕੇ ਸ਼ਾਹੂਕਾਰ ਨੂੰ ਬਹੁਤ ਹੀ ਗੁੱਸਾ ਆ ਗਿਆ। ਉਹ ਰਜਨੀ ਨੂੰ ਕਹਿੰਦਾ, ਜੇਕਰ ਤੈਨੂੰ ਲੱਗਦਾ ਹੈ ਕਿ ਤੈਨੂੰ ਰੱਬ ਹੀ ਸਭ ਕੁਝ ਦਿੰਦਾ ਹੈ, ਤਾਂ ਹੁਣ ਮੈਂ ਦੇਖਦਾਂ ਤੈਨੂੰ ਸਭ ਸਭ ਕੁਝ ਕਿੱਦਾਂ ਦਿੰਦਾ ਰੱਬ? ਮੈਂ ਤੇਰਾ ਵਿਆਹ ਇੱਕ ਕੋਹੜੀ ਨਾਲ ਕਰ ਦਵਾਂਗਾ, ਜਿਹੜਾ ਤੁਰ ਫਿਰ ਵੀ ਨਾ ਸਕਦਾ ਹੋਵੇ। ਫੇਰ ਮੈਂ ਦੇਖਦਾਂ ਕਿੱਥੇ ਹੈ ਤੇਰਾ ਰੱਬ ਅਤੇ ਕਿੱਦਾਂ ਦਿੰਦਾ ਤੈਨੂੰ ਉਹ ਖਾਣ ਨੂੰ। ਫਿਰ ਦੁਨੀ ਚੰਦ ਨੇ ਇੱਦਾਂ ਹੀ ਕੀਤਾ। ਦੁਨੀ ਚੰਦ ਨੇ ਰਜਨੀ ਦੇ ਹਾਣ ਦਾ ਇੱਕ ਮੁੰਡਾ ਲੱਭਿਆ। ਉਹ ਬਹੁਤ ਹੀ ਗਰੀਬ ਸੀ ਅਤੇ ਉਸਦੇ ਸਰੀਰ ਦੇ ਕਈ ਹਿੱਸਿਆਂ ਉੱਤੇ ਕੋਹੜ ਪਿਆ ਸੀ। ਉਸ ਕੋਹੜੀ ਨੂੰ ਘਰ ਲਿਆ ਕੇ ਇੱਕ ਪੰਡਿਤ ਨੂੰ ਸੱਦ ਕੇ ਮੱਲੋ-ਮੱਲੀ ਰਜਨੀ ਦਾ ਵਿਆਹ ਉਸ ਕੋਹੜੀ ਨਾਲ ਕਰ ਦਿੱਤਾ। ਰਜਨੀ ਦੀ ਮਾਂ ਰੋਂਦੀ ਰਹੀ, ਭੈਣਾਂ ਨੂੰ ਵੀ ਬਹੁਤ ਦੁੱਖ ਹੋਇਆ, ਪਰ ਜ਼ਾਲਿਮ ਪਿਓ ਦੇ ਅੱਗੇ ਡਰਦੀਆਂ ਕੀ ਬੋਲਦੀਆਂ। ਦੁਨੀ ਚੰਦ ਉਸ ਕੋਹੜੀ ਦਾ ਹੱਥ ਰਜਨੀ ਨੂੰ ਫੜਾ ਕੇ ਕਹਿੰਦਾ ਕਿ ਹੁਣ ਤੁਸੀਂ ਦੋਨੋਂ ਇਸ ਪੱਟੀ ਸ਼ਹਿਰ ਤੋਂ ਦੂਰ ਚਲੇ ਜਾਵੋ, ਮੈਨੂੰ ਇੱਥੇ ਨਜ਼ਰ ਨਹੀਂ ਆਣੇ ਚਾਹੀਦੇ ਤੁਸੀਂ। ਰਜਨੀ ਨੇ ਸੱਤ ਬਚਨ ਕਹਿ ਕੇ ਮਨਜ਼ੂਰ ਕਰ ਲਿਆ। ਰਜਨੀ ਨੇ ਕਿਹਾ, ਜੋ ਮੇਰੀ ਕਿਸਮਤ ਵਿੱਚ ਹੈ, ਜਿਵੇਂ ਰੱਬ ਦੀ ਮਰਜ਼ੀ ਹੈ, ਮਨਜ਼ੂਰ ਹੈ। ਰਜਨੀ ਨੇ ਰੱਬ ਦਾ ਭਾਣਾ ਮੰਨ ਕੇ ਆਪਣੇ ਪਤੀ ਨੂੰ ਇੱਕ ਛੋਟੀ ਜਿਹੀ ਰੇਹੜੀ ਵਿੱਚ ਬਿਠਾਇਆ ਤਾਂ ਘਰੋਂ ਤੁਰ ਪਈ। ਰੇਹੜੀ ਨੂੰ ਇੱਕ ਰੱਸੀ ਦੇ ਨਾਲ ਖਿੱਚਦੇ ਹੋਏ ਪਿੰਡ-ਪਿੰਡ ਘੁੰਮਣ ਲੱਗੀ। ਘੁੰਮਣ ਲੱਗੀ ਅਤੇ ਭਿੱਖਿਆ ਮੰਗ ਕੇ ਗੁਜ਼ਾਰਾ ਕਰਨ ਲੱਗ ਪਈ। ਹੁਣ ਉਸਦੇ ਸਰੀਰ 'ਤੇ ਸ਼ਾਹੀ ਕੱਪੜਿਆਂ ਦੀ ਜਗ੍ਹਾ ਸਾਦੇ ਕੱਪੜੇ ਸੀ, ਪੈਰ ਨੰਗੇ ਸੀ। ਉਹ ਰੱਬ ਅੱਗੇ ਅਰਦਾਸ ਕਰਦੀ ਰਹਿੰਦੀ ਕਿ ਪਰਮਾਤਮਾ ਜੀ, ਮੈਨੂੰ ਤੁਹਾਡੇ ਉੱਤੇ ਪੂਰਾ ਯਕੀਨ ਹੈ, ਤੁਹਾਡਾ ਹੀ ਦਿੱਤਾ ਖਾਂਦੀ ਹਾਂ। ਜੇ ਮੰਗ ਕੇ ਸੁੱਕੀਆਂ ਰੋਟੀਆਂ ਖਵਾਉਣ ਦੀ ਤੇਰੀ ਮਰਜ਼ੀ ਹੈ ਤਾਂ ਮੈਂ ਉਸ ਵਿੱਚ ਵੀ ਰਾਜ਼ੀ ਹਾਂ। ਮੇਰੇ ਇਸ ਕੋਹੜੀ ਪਤੀ ਨੂੰ ਤੰਦਰੁਸਤੀ ਬਖਸ਼ੀਂ, ਮੈਂ ਸਾਰੀ ਉਮਰ ਇਸੇ ਦੀ ਸੇਵਾ ਕਰਾਂ ਕਰਾਂਗੀ। ਇਹ ਹੁਣ ਮੇਰੇ ਸੰਜੋਗ ਵਿੱਚ ਹੈ। ਜਦੋਂ ਰਾਤ ਹੋਣ ਵਾਲੀ ਹੁੰਦੀ ਹੈ ਤਾਂ ਆਪਣੇ ਪਿੰਗਲੇ ਪਤੀ ਨੂੰ ਪਿੰਡ ਦੇ ਬਾਹਰ ਬਿਠਾ ਕੇ ਆਪ ਪਿੰਡ ਵਿੱਚ ਮੰਗਣ ਚਲੀ ਜਾਂਦੀ ਅਤੇ ਖਾਣ ਨੂੰ ਜੋ ਵੀ ਮਿਲਦਾ, ਉਹ ਪਹਿਲਾਂ ਆਪਣੇ ਪਤੀ ਨੂੰ ਖਵਾ ਕੇ ਫਿਰ ਆਪ ਖਾਂਦੀ ਅਤੇ ਪਰਮਾਤਮਾ ਦਾ ਸ਼ੁਕਰ ਕਰਦੀ। ਇੱਕ ਦਿਨ ਇੱਦਾਂ ਹੀ ਪਿੰਡਾਂ ਵਿੱਚ ਘੁੰਮਦੀ-ਘੁੰਮਦੀ ਉਹ ਚੱਕ ਰਾਮਦਾਸ ਪਹੁੰਚ ਗਈ। ਇੱਕ ਪਾਣੀ ਦੀ ਛੱਪੜੀ ਦੇ ਨੇੜੇ ਪਹੁੰਚੇ। ਉਸਦੇ ਕੰਢੇ ਇੱਕ ਬੇਰੀ ਦਾ ਦਰੱਖਤ ਸੀ। ਆਪਣੇ ਪਤੀ ਨੂੰ ਰਜਨੀ ਨੇ ਉਸ ਬੇਰੀ ਦੀ ਸੰਘਣੀ ਛਾਂ ਦੇ ਹੇਠਾਂ ਬਿਠਾ ਦਿੱਤਾ ਅਤੇ ਆਪ ਰਜਨੀ ਸੁਲਤਾਨ ਪਿੰਡ ਨਗਰ ਵੱਲ ਮੰਗਣ ਲਈ ਚੱਲ ਗਈ। ਜਿਹੜੀ ਬੇਰੀ ਹੇਠਾਂ ਰਜਨੀ ਦਾ ਪਿੰਗਲਾ ਪਤੀ ਬੈਠਾ ਸੀ, ਉੱਥੇ ਬਹੁਤ ਕਾਂ ਬੈਠੇ ਸਨ। ਇੱਦਾਂ ਲੱਗਦਾ ਸੀ ਜਿੱਦਾਂ ਉਹ ਕਾਂ ਖੁਸ਼ੀ ਵਿੱਚ ਰੌਲਾ ਪਾ ਰਹੇ ਸਨ। ਕਈ ਕਾਂ ਛੱਪੜੀ ਵਿੱਚੋਂ ਜਲ ਪੀ ਰਹੇ ਸਨ ਅਤੇ ਕਈ ਕਾਂ ਉਸ ਵਿੱਚ ਡੁਬਕੀਆਂ ਲਗਾ ਰਹੇ ਸਨ। ਰਜਨੀ ਦਾ ਪਿੰਗਲਾ ਪਤੀ ਇਹ ਦੇਖ ਰਿਹਾ ਸੀ, ਜਿਹੜੇ ਜਿਹੜੇ ਕਾਂ ਜਲ ਵਿੱਚ ਡੁਬਕੀਆਂ ਲਗਾ ਰਹੇ ਸੀ, ਉਹ ਕਾਂ ਚਿੱਟੇ ਹੋ ਕੇ ਬਾਹਰ ਆ ਰਹੇ ਸੀ, ਹੰਸ ਬਣ ਕੇ ਨਿਕਲ ਰਹੇ ਸੀ ਉਹ ਕਾਂ। ਰਜਨੀ ਦਾ ਪਤੀ ਕਿੰਨਾ ਚਿਰ ਇਹ ਸਭ ਦੇਖਦਾ ਰਿਹਾ। ਉਹ ਹੈਰਾਨ ਸੀ ਕਿ ਇਹ ਕਿਸ ਤਰ੍ਹਾਂ ਦਾ ਖੇਡ ਰਚਿਆ ਜਾ ਰਿਹਾ ਹੈ। ਕਾਲੇ ਕਾਂ ਚਿੱਟੇ ਕਿੱਦਾਂ ਹੋ ਰਹੇ ਸਨ?
ਇਸ ਛੱਪੜੀ ਵਿੱਚ ਕੋਈ ਤਾਂ ਗੱਲ ਜ਼ਰੂਰ ਹੈ। ਬੀਬੀ ਰਜਨੀ ਦੇ ਪਤੀ ਦੇ ਮਨ ਵਿੱਚ ਆਇਆ ਕਿ ਜੇਕਰ ਮੈਂ ਇਸ ਛੱਪੜੀ ਵਿੱਚ ਇਸ਼ਨਾਨ ਕਰਾਂ ਤਾਂ ਸ਼ਾਇਦ ਮੇਰਾ ਇਹ ਰੋਗ ਠੀਕ ਹੋ ਜਾਵੇ। ਉਹ ਕਾਫ਼ੀ ਟਾਈਮ ਇਹ ਸੋਚਦਾ ਰਿਹਾ। ਫਿਰ ਪਰਮਾਤਮਾ 'ਤੇ ਭਰੋਸਾ ਰੱਖ ਕੇ ਉਹ ਕਿਸੇ ਤਰ੍ਹਾਂ ਰਿੜ੍ਹਦਾ ਘਿਸੜਦਾ ਉਸ ਛੱਪੜੀ ਦੇ ਕੰਢੇ ਜਾ ਪਹੁੰਚਿਆ। ਉਸ ਨੂੰ ਡਰ ਸੀ ਕਿਤੇ ਪਾਣੀ ਜ਼ਿਆਦਾ ਡੂੰਘਾ ਨਾ ਹੋਵੇ, ਉਹ ਕਿਤੇ ਡੁੱਬ ਨਾ ਜਾਵੇ। ਬੇਰੀ ਦੇ ਰੁੱਖ ਦੀ ਉਹ ਟਾਹਣੀ ਨੂੰ ਫੜ ਕੇ ਉਹ ਪਾਣੀ ਵਿੱਚ ਉਤਰਿਆ। ਜਦੋਂ ਪਾਣੀ ਉਸਦੇ ਜ਼ਖ਼ਮਾਂ ਨੂੰ ਲੱਗਾ ਤਾਂ ਅਲੌਕਿਕ ਭਾਣਾ ਵਰਤਿਆ। ਉਸਦੇ ਸਾਰੇ ਜ਼ਖ਼ਮ ਮਿਟ ਗਏ। ਉਸ ਦਾ ਸਾਰਾ ਸਰੀਰ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ। ਆਪਣੇ ਸਰੀਰ ਵੱਲ ਦੇਖ ਕੇ ਉਹ ਬਹੁਤ ਖੁਸ਼ ਹੋਇਆ। ਉਸ ਦਾ ਰੋਗ ਮਿਟ ਚੁੱਕਿਆ ਸੀ। ਫਿਰ ਉਹ ਛੱਪੜੀ ਦੇ ਕੰਢੇ ਬੈਠ ਕੇ ਰਜਨੀ ਨੂੰ ਉਡੀਕਣ ਲੱਗਾ। ਜਦੋਂ ਰਜਨੀ ਆਈ ਤਾਂ ਆਪਣੇ ਪਿੰਗਲੇ ਪਤੀ ਨੂੰ ਉੱਥੇ ਨਾ ਦੇਖ ਕੇ ਹੈਰਾਨ ਹੋ ਗਈ ਅਤੇ ਡਰ ਗਈ। ਉਹ ਆਪਣੇ ਪਤੀ ਦੀ ਥਾਂ ਉਸ ਸੁੰਦਰ ਨੌਜਵਾਨ ਨੂੰ ਬੈਠਾ ਦੇਖ ਕੇ ਡਰ ਗਈ। ਉਸਦੇ ਮਨ ਵਿੱਚ ਆਇਆ ਕਿ ਕਿਤੇ ਇਸ ਨੇ ਮੇਰੇ ਪਤੀ ਨੂੰ ਮਾਰ ਨਾ ਦਿੱਤਾ ਹੋਵੇ ਤਾਂ ਕਿ ਉਹ ਰਜਨੀ ਦਾ ਵਾਰਿਸ ਬਣ ਸਕੇ। ਉਹ ਉਸਦੇ ਨੇੜੇ ਗਈ ਤਾਂ ਗੁੱਸੇ ਦੇ ਨਾਲ ਪੁੱਛਣ ਲੱਗੀ ਕਿ ਮੇਰਾ ਪਤੀ ਕਿੱਥੇ ਹੈ? ਰਜਨੀ ਦੇ ਪਤੀ ਨੇ ਰਜਨੀ ਨੂੰ ਕਿਹਾ, ਤੂੰ ਮੈਨੂੰ ਪਹਿਚਾਣਿਆ ਨਹੀਂ? ਮੈਂ ਤੇਰਾ ਪਤੀ ਹਾਂ। ਰਜਨੀ ਨੂੰ ਯਕੀਨ ਨਹੀਂ ਹੋਇਆ ਅਤੇ ਉਹ ਉਸ ਨੂੰ ਕਹਿਣ ਲੱਗੀ, ਮੇਰਾ ਪਤੀ ਤਾਂ ਸਰੀਰ ਦਾ ਰੋਗੀ ਸੀ, ਉਹ ਤਾਂ ਤੁਰ ਵੀ ਨਹੀਂ ਸਕਦਾ ਸੀ। ਤੂੰ ਕੋਈ ਹੋਰ ਹੈਂ, ਸੱਚ-ਸੱਚ ਦੱਸ ਦੇ ਮੇਰਾ ਪਤੀ ਕਿੱਥੇ ਹੈ? ਫਿਰ ਰਜਨੀ ਦੇ ਪਤੀ ਨੇ ਕਿਹਾ ਕਿ ਹੇ ਦੇਵੀ, ਤੂੰ ਮੇਰੇ ਉੱਤੇ ਸ਼ੱਕ ਨਾ ਕਰ। ਤੇਰੀ ਸੇਵਾ ਅਤੇ ਤੇਰੇ ਰੱਬ ਵਿੱਚ ਭਰੋਸੇ ਕਰਕੇ ਪਰਮਾਤਮਾ ਨੇ ਮੇਰੇ ਸਰੀਰ ਨੂੰ ਠੀਕ ਕਰ ਦਿੱਤਾ। ਰਜਨੀ ਫੇਰ ਫੇਰ ਵੀ ਨਾ ਮੰਨੀ, ਕਹਿਣ ਲੱਗੀ, ਤੂੰ ਕੋਈ ਚੋਰ ਹੈਂ, ਕਾਤਿਲ ਹੈਂ, ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਹੈ। ਰਜਨੀ ਉੱਚੀ-ਉੱਚੀ ਰੋਣ ਲੱਗ ਪਈ। ਰਜਨੀ ਦੇ ਪਤੀ ਨੂੰ ਯਾਦ ਆਇਆ ਕਿ ਜਦੋਂ ਉਹ ਛੱਪੜੀ ਵਿੱਚ ਉਤਰਿਆ ਸੀ, ਉਸ ਨੇ ਇੱਕ ਹੱਥ ਨਾਲ ਬੇਰੀ ਦੀ ਟਾਹਣੀ ਫੜੀ ਹੋਈ ਸੀ, ਜਿਸ ਕਰਕੇ ਉਸ ਹੱਥ ਦਾ ਰੋਗ ਜਲ ਤੋਂ ਅਣਛੂਹਿਆ ਰਹਿ ਗਿਆ ਸੀ। ਉਸ ਨੇ ਉਹ ਹੱਥ ਰਜਨੀ ਨੂੰ ਦਿਖਾਇਆ। ਅਤੇ ਫਿਰ ਰਜਨੀ ਨੂੰ ਨਾਲ ਲੈ ਜਾ ਕੇ ਉਸਦੇ ਸਾਹਮਣੇ ਉਹ ਹੱਥ ਪਾਣੀ ਵਿੱਚ ਡੁਬੋਇਆ। ਜਦੋਂ ਉਹ ਹੱਥ ਬਾਹਰ ਕੱਢਿਆ ਤਾਂ ਉਹ ਹੱਥ ਦਾ ਜ਼ਖ਼ਮ ਠੀਕ ਹੋ ਚੁੱਕਿਆ ਸੀ। ਇਹ ਦੇਖ ਕੇ ਉਹ ਹੈਰਾਨ ਹੋ ਗਈ। ਉਹ ਪਰਮਾਤਮਾ ਦਾ ਸ਼ੁਕਰ ਕਰਨ ਲੱਗੀ। ਉਸ ਤੋਂ ਬਾਅਦ ਇਹ ਬੇਰੀ ਦੁੱਖ ਭੰਜਨੀ ਦੇ ਨਾਮ ਨਾਲ ਜਾਣੀ ਜਾਣ ਲੱਗ ਪਈ। ਅੱਜ ਕੱਲ੍ਹ ਇਹ ਬੇਰੀ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਸਥਿਤ ਹੈ, ਜਿੱਥੇ ਲੋਕ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਨਾਲ-ਨਾਲ ਇਸ ਦੁੱਖ ਭੰਜਨੀ ਬੇਰੀ ਦੇ ਦਰਸ਼ਨ ਵੀ ਕਰਦੇ ਹਨ। ਦੂਸਰੇ ਪਾਸੇ ਸ਼ਾਹੂਕਾਰ ਦੂਣੀ ਚੰਦ ਪੂਰੀ ਤਰ੍ਹਾਂ ਕੰਗਾਲ ਹੋ ਚੁੱਕਿਆ ਸੀ। ਉਸਦਾ ਸਾਰਾ ਧਨ ਲੁਟੇਰਿਆਂ।
ਲੁਟੇਰਿਆਂ, ਡਾਕੂਆਂ ਨੇ ਲੁੱਟ ਲਿਆ ਸੀ। ਉਹ ਹੁਣ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਸੀ। ਉਸਨੂੰ ਵੀ ਯਕੀਨ ਹੋ ਚੁੱਕਿਆ ਸੀ ਕਿ ਸਾਰੇ ਰੱਬ ਦਾ ਹੀ ਦਿੱਤਾ ਖਾਂਦੇ ਹੈ। ਧੰਨਵਾਦ ਜੀ।